ਭੈਣ ਜੀ, ਵਧਾਈਆਂ ਬਹੁਤ। ਖੜ ਜਾਓ, ਖੜ ਜਾਓ ਸਰ। ਸਰਦਾਰ ਤਨਵੀਰ ਸਿੰਘ ਧਾਲੀਵਾਲ ਜਿੰਦਾਬਾਦ! ਤਨਵੀਰ ਸਿੰਘ ਧਾਲੀਵਾਲ ਜਿੰਦਾਬਾਦ! ਸਰਦਾਰ ਤਨਵੀਰ ਸਿੰਘ ਧਾਲੀਵਾਲ।
ਨਾਲ ਹੋ ਭਾਈ, ਤੁਹਾਡੀ ਬੜੀ ਮਿਹਨਤ ਹੈ, ਨਾਲ ਹੋ।
ਤਨਵੀਰ ਭਾਜੀ ਜਿੰਦਾਬਾਦ! ਤਨਵੀਰ ਭਾਜੀ ਜਿੰਦਾਬਾਦ!
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਮਿਹਨਤ ਨੂੰ ਰੰਗ ਹੈ ਜੀ।
2 ਸਾਲ ਤੋਂ ਕਿਉਂ ਮੈਂ ਸਮਝਦਾ ਕਿ ਮੇਰੀ 25 ਸਾਲ ਦੀ ਮਿਹਨਤ ਆ, ਉਹਨੂੰ ਅੱਜ ਬੂਰ ਪਿਆ ਤੇ ਮੇਰੀ ਇਹ ਪੰਜਵੀਂ ਇਲੈਕਸ਼ਨ ਸੀ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੇ ਆ ਤੇ ਬੜੀ ਚੜ੍ਹਦੀ ਕਲਾ ਹੋਈ ਆ। ਤੇ ਉਹਦੇ ਵਿੱਚ ਜਿੱਥੇ ਵਰਕਰਾਂ ਦੀ ਮਿਹਨਤ ਆ, ਮੇਰੇ ਸਾਰੇ ਵੈਲਫੇਅਰ ਸੁਸਾਇਟੀਆਂ ਦੀ ਮਿਹਨਤ ਆ, ਮੇਰੇ ਸਾਰੇ ਸਾਥੀਆਂ ਦੀ, ਮੇਰੇ ਪਰਿਵਾਰ ਦੀ, ਮੇਰੇ ਵੱਡੇ ਵੀਰ ਦੀ, ਮੇਰੇ ਬਹੁਤ ਹੀ ਅਜ਼ੀਜ਼ ਮੇਰੇ ਦੋਸਤਾਂ ਮਿੱਤਰਾਂ ਦੀ, ਜਿਨ੍ਹਾਂ ਨੇ ਮਿਹਨਤ ਕੀਤੀ ਤੇ ਐਡੇ ਵੱਡੇ ਮਾਰਜਨ ਨਾਲ ਸੀਟ ਨਿਕਲੀ ਆ। ਸਾਰੇ ਮੈਂ ਸਮਝਦਾ ਕਿ ਇੱਕ ਬਹੁਤ ਹੀ ਵਧੀਆ ਢੰਗ ਦਾ ਸਾਨੂੰ ਫਤਵਾ ਦਿੱਤਾ ਲੋਕਾਂ ਨੇ ਤੇ ਹੁਣ ਜਿੱਡਾ ਵੱਡਾ ਫਤਵਾ ਦਿੱਤਾ, ਐਡੀ ਵਧੀਆ ਤੇ ਮੈਂ ਕਹਿੰਦਾ ਇਮਾਨਦਾਰੀ ਨਾਲ ਮਿਹਨਤ ਕਰਾਂਗੇ, ਅਗਲੀ ਵਾਰੀ ਇਹਨੂੰ ਹੋਰ ਵਧਾਵਾਂਗੇ। ਕੋਈ ਟੋਟਲ ਸਿਰਫ 5000 ਵੋਟ ਦੇ ਵਿੱਚੋਂ ਲਗਭਗ ਕੋਈ ਹਲੇ ਰਿਜ਼ਲਟ ਇੱਕ ਬੂਥ ਦਾ ਆਉਣਾ, ਕੋਈ ਲਗਭਗ 1500 ਵੋਟ ਦੀ ਸਾਡੀ ਲੀਡ ਹੈ ਤੇ ਬੜਾ ਪ੍ਰਮਾਤਮਾ ਨੇ ਬੜੀ ਮਿਹਰ ਕੀਤੀ ਹੈ, ਗੁਰੂ ਰਾਮਦਾਸ ਮਹਾਰਾਜ ਦੀ ਬੜੀ ਕਿਰਪਾ ਹੋਈ ਹੈ, ਉੱਥੇ ਚੜ੍ਹਦੀ ਕਲਾ ਹੋ ਰਹੀ ਹੈ। ਸਾਰੇ ਆਪਾਂ ਮੈਂ ਤੁਹਾਨੂੰ ਸਮਝਦਾ ਕਿ ਜਿੰਨੇ ਵੀ ਮੇਰੇ ਭਰਾਵਾਂ ਨੇ, ਭੈਣਾਂ ਨੇ, ਜਿਨ੍ਹਾਂ ਨੇ ਡੋਰ ਟੂ ਡੋਰ ਕੀਤਾ, ਕੰਮ ਕੀਤਾ, ਮੇਰਾ ਉਹਨਾਂ ਦੀ ਮਿਹਨਤ ਅੱਗੇ ਸਜਦਾ, ਸੀਸ ਝੁਕਦਾ। ਧੰਨਵਾਦ। ਬਹੁਤ ਵਧੀਆ ਢੰਗ ਨਾਲ ਕੰਮ, ਮੈਂ ਕਿਹਾ ਅੱਗੇ ਨਾਲੋਂ ਵਧੀਆ ਪਰਫਾਰਮ ਕਰਾਂਗੇ, ਬਹੁਤ ਵਧੀਆ।
ਕੀਤਾ ਵਾ, ਵੋਟਰਾਂ ਨੇ ਕਿੱਦਾਂ ਫੀਲ
ਨਹੀਂ, ਬਹੁਤ ਜੀ, ਬਹੁਤ ਮਾਣ ਮਹਿਸੂਸ ਹੋਇਆ ਜਦੋਂ ਵੋਟਾਂ ਦਾ ਜਦੋਂ ਪੈਕੇਜ ਨਿਕਲਦਾ ਸੀ, ਜਦੋਂ ਬੂਥ ਖੁੱਲ੍ਹਦੇ ਸੀ, ਉਦੋਂ ਬੜਾ ਮਾਣ ਤੇ ਬੜੇ ਪਿਆਰ ਦੇ ਨਾਲ ਉਦੋਂ ਦੇਖਦੇ ਸੀ ਕਿ ਹਾਂ ਵੋਟ ਪਈ ਆ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਅਮਨ ਅਮਾਨ ਦੇ ਨਾਲ, ਸ਼ਾਂਤੀ ਦੇ ਨਾਲ ਜਿਹੜਾ ਸਾਡੇ ਇਹ ਨੇਪਰੇ ਚੜ੍ਹਿਆ। 56 ਨੰਬਰ ਵਾਰਡ ਚੋਂ ਮੈਂ ਤੀਜੀ ਵਾਰ ਕੌਂਸਲਰ ਬਣਿਆ ਤੇ ਲੋਕਾਂ ਨੇ ਫਤਵਾ ਦਿੱਤਾ। ਮੈਂ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਟਿਕਟ ਦਿੱਤੀ ਸੀ। ਸਾਡੇ ਐਮਐਲਏ ਗੁਰਪ੍ਰੀਤ ਗੋਗੀ ਨੇ, ਸਾਰਿਆਂ ਨੇ ਬਹੁਤ ਹੀ ਸਾਡੇ ਨਾਲ ਸਹਿਯੋਗ ਦਿੱਤਾ, ਹਮੇਸ਼ਾ ਮੇਰੇ ਤੇ ਪਿਆਰ ਬਣਾਈ ਰੱਖਿਆ। ਬਹੁਤ ਬਹੁਤ ਧੰਨਵਾਦ।